ਗਉੜੀ ਮਹੱਲਾ ਪੰਜਵਾਂ। ਪਾਰਬ੍ਰਹਮ ਪੂਰਨ ਪਰਮੇਸਰ, ਮਨ ਤਾ ਕੀ ਓਟ ਗਹੀਜੈ ਰੇ। ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾ ਕੋ ਨਾਮ ਜਪੀਜੈ ਰੇ। ਪਾਰਬ੍ਰਹਮ ਪੂਰਨ ਪਰਮੇਸਰ, ਮਨ ਤਾ ਕੀ ਓਟ ਗਹੀਜੈ ਰੇ। ਜਿਨ ਧਾਰੇ ਬ੍ਰਹਮੰਡ ਖੰਡ ਹਰ, ਤਾ ਕੋ ਨਾਮ ਜਪੀਜੈ ਰੇ। ਰਹਾਉ। ਮਨ ਕੀ ਮਤਿ ਤਿਆਗੋ ਹਰਿ ਜਨ, ਹੁਕਮ ਬੁਝ ਸੁਖ ਪਾਈਐ ਰੇ। ਮਨ ਕੀ ਮਤਿ ਤਿਆਗੋ ਹਰਿ ਜਨ, ਹੁਕਮ ਬੂਝ ਸੁਖ ਪਾਈਐ ਰੇ। ਜੋ ਪ੍ਰਭ ਕਰੇ ਸੋਈ ਭਲ ਮਾਨੋ, ਸੁਖ ਦੁਖ ਓਹੀ ਧਿਆਈਐ ਰੇ। ਕੋਟਿ ਪਤਿਤ ਉਧਾਰੇ ਖਿਨ ਮਹਿ, ਕਰਤੇ ਵਾਰ ਨ ਲਾਗੇ ਰੇ। ਦੀਨ ਦਰਦ ਦੁਖ ਭੰਜਨ ਸੁਆਮੀ, ਜਿਸ ਭਾਵੈ ਤਿਸੈ ਨਿਵਾਜੈ ਰੇ। ਸਭ ਕੋ ਮਾਤ ਪਿਤਾ ਪ੍ਰਤਿਪਾਲਕ, ਜੀਅ ਪ੍ਰਾਨ ਸੁਖ ਸਾਗਰ ਰੇ। ਦੇਂਦੇ ਤੋਟ ਨਾਹੀ ਤਿਸ ਕਰਤੇ, ਪੂਰ ਰਹਿਓ ਰਤਨਾਗਰ ਰੇ। ਜਾਚਕ ਜਾਚੇ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ। ਨਾਨਕ ਦਾਸ ਤਾ ਕੀ ਸਰਨਾਈ, ਜਾ ਤੇ ਬਿਰਥਾ ਨ ਕੋਈ ਰੇ। ਨਾਨਕ ਦਾਸ ਤਾ ਕੀ ਸਰਨਾਈ, ਜਾ ਤੇ ਬਿਰਥਾ ਨ ਕੋਈ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਪਾਵਨ ਪਵਿੱਤਰ ਅੰਗ 209 ਤੇ ਸੁਭਾਏਮਾਨ ਸ਼ਬਦ ਲਾਸਟ ਵਾਲਾ ਪੜ੍ਹਿਆ, ਜੋ ਕਿ ਪਾਵਨ ਅੰਗ ਤੇ ਤਿੰਨ ਸ਼ਬਦ ਨੇ ਗਉੜੀ ਰਾਗ ਅੰਦਰ। ਮਹੱਲਾ ਪੰਜਵਾਂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਹੀ ਹੈ। ਇਹ ਲਾਸਟ ਵਾਲਾ ਸ਼ਬਦ ਦਾ ਸਤਿਗੁਰੂ ਸਮਝਾਉਣਾ ਕਰਦੇ ਨੇ।
ਪਾਰਬ੍ਰਹਮ ਪੂਰਨ ਪਰਮੇਸਰ, ਮਨ ਤਾ ਕੀ ਓਟ ਗਹੀਜੇ ਰੇ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਮੇਰੇ ਮਨ, ਉਸ ਪਰਮਾਤਮਾ ਦਾ ਆਸਰਾ ਲੈਣਾ ਚਾਹੀਦਾ ਹੈ ਜੋ ਬੇਅੰਤ ਹੈ, ਸਰਬ ਵਿਆਪਕ ਹੈ ਤੇ ਸਭ ਤੋਂ ਵੱਡਾ ਮਾਲਕ ਹੈ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਿਨ ਧਾਰੇ ਬਰਮੰਡ ਖੰਡ, ਹਰ ਤਾ ਕੋ ਨਾਮ ਜਪੀਜੇ ਰੇ। ਹੇ ਮਨ, ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਜਿਸ ਨੇ ਸਾਰੇ ਧਰਤੀ ਮੰਡਲਾਂ ਨੂੰ, ਸਾਰੇ ਜਗਤ ਨੂੰ ਪੈਦਾ ਕਰਕੇ ਸਹਾਰਾ ਦਿੱਤਾ ਹੋਇਆ ਹੈ, ਨਾ ਕਿ ਕਿਸੇ ਹੋਰ ਨੂੰ। ਇੱਕੋ ਦੀ ਗੱਲ ਕਰਦੀ ਹੈ ਨਾ ਗੁਰਬਾਣੀ ਵੀ ਇੱਕੋ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ ਜੁੜ ਜਾ ਮਨੁੱਖ, ਬੀਬੀ ਆ ਚਾਹੇ ਭਾਈ ਆ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿਣਾ ਕਰਦੇ ਨੇ, ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈਏ ਰੇ। ਆਪਣੇ ਮਨ ਦੀ ਮੱਤ ਤਿਆਗ ਦੇ ਮਹਾਰਾਜ ਕਹਿੰਦੇ, ਆਪਦੀਆਂ ਮਰਜ਼ੀਆਂ ਜਿਹੀਆਂ ਛੱਡ ਦੇ ਵੀ ਆਹ ਵੀ ਠੀਕ ਆ ਤੇ ਉਹ ਵੀ ਠੀਕ ਆ, ਇਹ ਕਹਿਣਾ ਬੰਦ ਕਰ ਦੇ। ਜੋ ਅਕਾਲ ਪੁਰਖ ਨੂੰ ਮਨਜ਼ੂਰ ਆ ਉਹਦੇ ਲੜ ਲੱਗ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਕੇ ਸਾਂਭ ਸੰਭਾਲ ਕਰ ਰਹੇ ਨੇ। ਵਾਹਿਗੁਰੂ। ਹੇ ਹਰੀ ਦੇ ਸੇਵਕੋ, ਆਪਣੇ ਮਨ ਦੀ ਚਤੁਰਾਈ ਛੱਡ ਦਿਓ, ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਉਹੀ ਸੁੱਖ ਪਾ ਸਕਦਾ ਹੈ। ਜੇ ਪਰਮਾਤਮਾ ਦੀ ਰਜ਼ਾ ਨੂੰ ਸਮਝ ਲਈਏ ਤਾਂ ਮਹਾਰਾਜ ਕਹਿੰਦੇ ਉਹੀ ਸੁੱਖ ਪਾ ਸਕੀਦਾ ਹੈ। ਆਪਣੇ ਮਨ ਦੀ ਮੱਤ ਤਿਆਗ ਦੇ ਮਹਾਰਾਜ ਕਹਿੰਦੇ। ਮਨ ਦੀ ਮੱਤ ਤਿਆਗ ਕੀ, ਮਨ ਦੀ ਮੱਤ ਆਪਣੀ ਕੀ ਹੈ ਵੀ ਆਪਾਂ ਆਪਣੀ ਮਰਜ਼ੀ ਦੇ ਨਾਲ ਜੋ ਵੀ ਕਾਰੋ ਵਿਹਾਰ ਜਾਂ ਕੰਮਕਾਰ ਕਰਮਕਾਂਡ ਕਰਦੇ, ਕਾਰੋ ਵਿਹਾਰ ਤਾਂ ਚਲੋ ਜਿਹੜਾ ਮਿਲਿਆ ਮਹਾਰਾਜ ਦੀ ਕਿਰਪਾ ਨਾਲ ਕਰਨਾ, ਕਰਮਕਾਂਡ ਨਹੀਂ ਛੱਡਦੇ ਆਪਾਂ। ਕਰਮਕਾਂਡ ਕੀ ਨੇ ਬਈ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਦੀ ਹੋਰ ਉਸਤਤੀ ਕਰਨੀ, ਕਿਸੇ ਦੇ ਹੋਰ ਗੁਣ ਗਾਉਣੇ, ਕਿਸੇ ਨੂੰ ਹੋਰ ਅਮਾਨਤਾ ਦੇਣੀ ਵੀ ਇਹਨੇ ਸਾਨੂੰ ਸਭ ਕੁਝ ਦਿੱਤਾ, ਉਹਨੇ ਸਾਨੂੰ ਸਭ ਕੁਝ ਦਿੱਤਾ। ਇਹ ਅਸੀਂ ਬਹੁਤ ਵੱਡੀ ਭੁੱਲ ਕਰਦੇ ਹਾਂ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਦੀ ਹਸਤੀ ਹੋਰ ਪੈਦਾ ਕਰਤੀ, ਜਿਹਨੇ ਜਿਹੜਾ ਸਭ ਕੁਝ ਦੇ ਰਿਹਾ, ਜਿਹਨੇ ਮਨੁੱਖਾ ਜਨਮ ਦਿੱਤਾ, ਜਿਹੜਾ ਸਾਰੀਆਂ ਸੁੱਖ ਸਹੂਲਤਾਂ ਦੇ ਰਿਹਾ, ਉਹਨੂੰ ਅਸੀਂ ਭੁਲਾ ਤਾ ਤੇ ਦੂਜੇ ਨੂੰ ਅਸੀਂ ਉਹਦੇ ਬਰਾਬਰ ਦੀ ਪਾਵਰ ਸਮਝ ਲਿਆ। ਇਹ ਹੁੰਦਾ ਬਸ ਸ਼ਰੀਕ ਖੜ੍ਹਾ ਕਰਨਾ।
ਅਸੀਂ ਅਕਾਲ ਪੁਰਖ ਵਾਹਿਗੁਰੂ ਦੇ ਬਰਾਬਰ ਦੇ ਸ਼ਰੀਕ ਖੜ੍ਹੇ ਕਰ ਦਿੰਦੇ ਹਾਂ। ਜਦੋਂ ਅਸੀਂ ਕਹਿੰਦੇ ਹਾਂ ਵੀ ਸਾਨੂੰ ਲਾਲ ਉੱਥੋਂ ਮਿਲੇ ਆ, ਦੁੱਧ ਉੱਥੋਂ ਮਿਲਿਆ, ਪੁੱਤ ਇੱਥੋਂ ਮਿਲਿਆ। ਨਾ ਜੀ, ਪ੍ਰਭੂ ਪਰਮਾਤਮਾ ਸਭ ਕੁਛ ਕਰਨ ਕਰਾਉਣ ਵਾਲਾ ਆਪ ਹੀ ਹੈ ਅਕਾਲ ਪੁਰਖ ਵਾਹਿਗੁਰੂ, ਸਾਰੀਆਂ ਦਾਤਾਂ ਦੇਣ ਵਾਲਾ। ਹੋਰ ਕਿਸੇ ਦੇ ਹੱਥ ਵਿੱਚ ਕੋਈ ਖਜ਼ਾਨਾ ਨਹੀਂ, ਕਿਸੇ ਨੂੰ ਕੋਈ ਸੁੱਖ ਦੇ ਦੇਵੇ, ਕੋਈ ਸਹੂਲਤਾਂ ਦੇ ਦੇਵੇ ਤੇ ਕੋਈ ਦੁੱਖ ਦੇ ਦੇਵੇ। ਇਹ ਗੱਲ ਆਪਾਂ ਸਮਝ ਲਈ ਧਿਆਨ ਨਾਲ। ਅੱਗੇ ਕੀ ਕਹਿੰਦੇ ਨੇ ਸਤਿਗੁਰੂ ਮਹਾਰਾਜ? ਇਹ ਦੁਬਾਰੇ ਪੰਕਤੀ ਰਿਪੀਟ ਕਰਦੇ ਆ। ਮਹਾਰਾਜ ਕਹਿੰਦੇ, ਮਨ ਕੀ ਮਤ ਤਿਆਗੋ ਹਰ ਜਨ। ਹਰੀ ਪ੍ਰਭੂ ਪਰਮਾਤਮਾ ਦੇ ਭਗਤ ਬਣੋ, ਆਪਣੇ ਮਨ ਦੀ ਮੱਤ ਤਿਆਗ ਦਿਓ। ਮਹਾਰਾਜ ਕਹਿੰਦੇ, ਹੁਕਮ ਬੂਝ ਸੁਖ ਪਾਈਏ ਰੇ। ਜੇ ਗੁਰਬਾਣੀ ਦਾ ਆਪਾਂ ਹੁਕਮ ਬੁੱਝ ਲਿਆ, ਗੁਰਬਾਣੀ ਦੀ ਗੱਲ ਮੰਨ ਲਈ, ਤਾਂ ਸਦਾ ਹੀ ਸੁੱਖ ਪ੍ਰਾਪਤ ਹੋਣਗੇ ਤੈਨੂੰ। ਇਹ ਪ੍ਰੈਕਟੀਕਲ ਵੀ ਆ ਜੀ ਮੇਰਾ ਮਹਾਰਾਜ ਦੀ ਕਿਰਪਾ ਨਾਲ। ਜਿੰਨਾ ਚਿਰ ਕਰਮ ਕਾਂਡਾਂ ਵਿੱਚ ਰਹੇ ਆ, 2006 ਤੱਕ ਰਹੇ ਆ, 2006 7 ਤੱਕ ਕਰਮ ਕਾਂਡ ਹੀ ਰਹੇ ਆ ਅਸੀਂ। ਇਹਦੀ ਮੰਨਤਾ ਕਰ ਲਈ, ਉਹਦੀ ਕਰ ਲਈ, ਉਹ ਕਰ ਲਈ, ਕਰਮ ਕਾਂਡ ਕਰੀ ਜਾਣੇ, ਦੁੱਖ ਹੀ ਪ੍ਰਾਪਤ ਕਰੇ ਨੇ, ਦੁੱਖ ਹੀ ਭੋਗੇ ਨੇ। ਪਰ ਜਦੋਂ ਤੋਂ ਨਾਮ ਬਾਣੀ ਨਾਲ ਜੁੜ ਗਏ, ਸ਼ਬਦ ਵਿਚਾਰ ਨਾਲ ਜੁੜ ਗਏ, ਮਨ ਵੀ ਚੜ੍ਹਦੀ ਕਲਾ ਵਿੱਚ ਆ ਤੇ ਤਨ ਵੀ ਚੜ੍ਹਦੀ ਕਲਾ 'ਚ ਆ। ਮਹਾਰਾਜ ਕਹਿਣਾ ਕਰਦੇ ਨੇ, ਹੇ ਹਰੀ ਦੇ ਸੇਵਕ ਜਨ, ਆਪਣੇ ਮਨ ਦੀ ਚਤੁਰਾਈ ਛੱਡ ਦਿਓ। ਹਰੀ ਦੇ ਸੇਵਕੋ, ਆਪਣੇ ਮਨ ਦੀ ਚਤੁਰਾਈ ਛੱਡ ਦਿਓ, ਪਰਮਾਤਮਾ ਦੀ ਰਜ਼ਾ ਨੂੰ ਸਮਝ ਕੇ ਹੀ ਸੁੱਖ ਪਾ ਸਕੀਦਾ ਹੈ। ਅੱਗੇ ਮਹਾਰਾਜ ਸਮਝਾਉਂਦੇ ਨੇ, ਜੋ ਪ੍ਰਭ ਕਰੇ ਸੋਈ ਭਲ ਮਾਨੋ, ਸੁਖ ਦੁਖ ਉਹੀ ਧਿਆਈਏ ਰੇ। ਮਹਾਰਾਜ ਕਹਿੰਦੇ, ਹੇ ਸੰਤ ਜਨੋ, ਸਤਸੰਗੀ ਜਨੋ, ਸੁੱਖ ਵਿੱਚ ਵੀ ਤੇ ਦੁੱਖ ਵਿੱਚ ਵੀ ਉਸ ਪਰਮਾਤਮਾ ਨੂੰ ਹੀ ਯਾਦ ਕਰਨਾ ਚਾਹੀਦਾ ਹੈ। ਜੋ ਕੁਝ ਪਰਮਾਤਮਾ ਕਰਦਾ ਹੈ, ਉਸ ਨੂੰ ਭਲਾ ਕਰਕੇ, ਭਲਾ ਕਰਕੇ ਮੰਨੋ, ਭਲਾ ਕਰਕੇ ਮੰਨੋ। ਜੋ ਕੁਛ ਵੀ ਕਰ ਰਿਹਾ ਪਰਮਾਤਮਾ, ਜੋ ਹੋ ਰਿਹਾ ਉਹਦੇ ਹੁਕਮ ਅੰਦਰ ਹੋ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ, ਆਹ ਵੱਡੀ ਪ੍ਰੋਬਲਮ ਆ, ਜਦੋਂ ਬੋਲਣ ਲੱਗ ਜਾਈਏ ਨਾ, ਫਿਰ ਗਲਾ ਖੁਸ਼ਕ ਹੋਈ ਜਾਣਾ। ਵਾਹਿਗੁਰੂ, ਵਾਹਿਗੁਰੂ। ਮਹਾਰਾਜ ਅਗਲੇ ਸ਼ਬਦ 'ਚ ਕਹਿੰਦੇ ਨੇ, ਕੋਟ ਪਤਿਤ ਉਧਾਰੇ ਖਿਨ ਮਹਿ, ਕਰਤੇ ਵਾਰ ਨ ਲਾਗੇ ਰੇ। ਹੇ ਹਰਜਨੋ, ਵਿਕਾਰਾਂ ਵਿੱਚ ਡਿੱਗੇ ਹੋਏ ਕਰੋੜਾਂ ਬੰਦਿਆਂ ਨੂੰ ਜੇ ਚਾਹੇ ਤਾਂ ਕਰਤਾਰ ਇੱਕ ਖਿੰਨ ਵਿੱਚ ਵਿਕਾਰਾਂ ਤੋਂ ਬਚਾ ਲੈਂਦਾ ਹੈ, ਤੇ ਇਹ ਕੰਮ ਕਰਦਿਆਂ ਕਰਤਾਰ ਨੂੰ ਰਤਾ ਚਿਰ ਨਹੀਂ ਲੱਗਦਾ, ਰਤੀ ਮਾਤਰ ਵੀ, ਰਤੀ ਭਰ ਵੀ ਸਮਾਂ ਨਹੀਂ ਲੱਗਦਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਕਿਉਂਕਿ ਅੱਖ ਦੇ ਝਮਕੇ ਤੋਂ ਪਹਿਲਾਂ ਸਾਰੇ ਕੰਮ ਕਰਨ ਦੇ ਕਾਬਲ ਹੈ ਅਕਾਲ ਪੁਰਖ ਵਾਹਿਗੁਰੂ।
ਕਿਉਂਕਿ ਗੁਰਬਾਣੀ ਵਿੱਚ ਪੰਕਤੀਆਂ ਹੈ ਨਾ, ਸਕਿੰਟਾਂ ਦੇ ਵਿੱਚ ਜੀਵਾਂ ਨੂੰ ਪੈਦਾ ਕਰ ਦਿੰਦਾ, ਸਕਿੰਟਾਂ ਵਿੱਚ ਹੀ ਖਤਮ ਕਰ ਦਿੰਦਾ। ਬਰੀਕ ਤੋਂ ਬਰੀਕ ਜੀਵ, ਜਿਵੇਂ ਪਸੀਨੇ ਵਾਲੇ ਕਹਿ ਲਓ ਜਾਂ ਕੋਈ ਹੋਰ ਮੱਛਰ ਪੈਦਾ ਹੋ ਗਿਆ, ਮਰ ਗਿਆ। ਠੀਕ ਹੈ ਜੀ, ਉਹ ਉਹਦੇ ਹੱਥ ਵੱਸ ਹੈ ਤਾਕਤ ਅਕਾਲ ਪੁਰਖ ਵਾਹਿਗੁਰੂ ਦੇ। ਅੱਗੇ ਮਹਾਰਾਜ ਕਹਿੰਦੇ ਨੇ, ਦੀਨ ਦਰਦ ਦੁੱਖ ਭੰਜਨ ਸੁਆਮੀ, ਜਿਸ ਭਾਵੈ ਤਿਸੇ ਨਿਵਾਜੈ ਰੇ। ਮਹਾਰਾਜ ਸਮਝਾਉਣਾ ਕਰਦੇ ਨੇ, ਉਹ ਮਾਲਕ ਪ੍ਰਭੂ ਗਰੀਬਾਂ ਦੇ ਦਰਦ ਦੁੱਖ ਨਾਸ ਕਰਨ ਵਾਲਾ ਹੈ। ਜਿਸ ਉੱਤੇ ਉਹ ਪ੍ਰਸੰਨ ਹੁੰਦਾ ਹੈ, ਉਸ ਉੱਤੇ ਬਖਸ਼ਿਸ਼ਾਂ ਕਰਦਾ ਹੈ। ਸਭ ਕੋ ਮਾਤ ਪਿਤਾ ਪ੍ਰਤਪਾਲਕ, ਜੀ ਪ੍ਰਾਨ ਸੁਖ ਸਾਗਰ ਰੇ। ਹੇ ਭਾਈ, ਪ੍ਰਮਾਤਮਾ ਸਭ ਦੀਆਂ ਜਿੰਦਾਂ ਦੇ ਪ੍ਰਾਣਾਂ ਵਾਸਤੇ ਸੁੱਖਾਂ ਦਾ ਸਮੁੰਦਰ ਹੈ। ਪਰਮਾਤਮਾ ਸਭ ਦੀਆਂ ਜਿੰਦਾਂ ਤੇ ਪ੍ਰਾਣਾਂ, ਜਿੰਦ ਮੈਨੇ ਜਾਨ ਤੇ ਪ੍ਰਾਣ ਮੈਨੇ ਸਾਹ ਜਿਹੜੇ ਆਉਂਦੇ ਨੇ। ਮਹਾਰਾਜ ਕਹਿੰਦੇ, ਜਿੰਦਾਂ ਤੇ ਪ੍ਰਾਣਾਂ ਵਾਸਤੇ ਸੁੱਖਾਂ ਦਾ ਸਮੁੰਦਰ ਹੈ, ਸਭਨਾਂ ਦਾ ਮਾਂ ਪਿਓ ਹੈ, ਸਭ ਦੀ ਪਾਲਣ ਕਰਦਾ ਹੈ ਅਕਾਲ ਪੁਰਖ ਵਾਹਿਗੁਰੂ। ਸਾਨੂੰ ਗੁਰਬਾਣੀ ਅਕਾਲ ਪੁਰਖ ਵਾਹਿਗੁਰੂ ਨਾਲ, ਉਸ ਨਾਲ ਜੋੜਦੀ ਆ, ਜਿਹੜਾ ਸਾਰਿਆਂ ਦਾ ਪਾਲਣ ਪੋਸ਼ਣ ਕਰਨ ਵਾਲਾ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਦੇਂਦੇ ਤੋਟ ਨਹੀਂ ਤਿਸ ਕਰਤੇ, ਪੂਰ ਰਹਿਓ ਰਤਨਾਗਰ ਰੇ। ਜੀਵਾਂ ਨੂੰ ਦਾਤਾਂ ਦਿੰਦਿਆਂ ਉਸ ਕਰਤਾਰ ਦੇ ਖਜ਼ਾਨੇ ਵਿੱਚ ਕਮੀ ਨਹੀਂ ਹੁੰਦੀ। ਉਹ ਰਤਨਾਂ ਦੀ ਖਾਣ ਹੈ ਤੇ ਰਤਨਾਂ ਨਾਲ ਨਕਾ ਨੱਕ ਭਰਿਆ ਹੋਇਆ ਹੈ। ਜਾਚਕ ਜਾਚੈ ਨਾਮ ਤੇਰਾ ਸੁਆਮੀ, ਘਟ ਘਟ ਅੰਤਰ ਸੋਈ ਰੇ। ਹੇ ਮੇਰੇ ਮਾਲਕ, ਤੇਰੇ ਦਰ ਦਾ ਮੰਗਤਾ ਨਾਨਕ ਤੇਰਾ ਨਾਮ ਦਾਤ ਵਜੋਂ ਮੰਗਦਾ ਹੈ। ਹੇ ਭਾਈ, ਉਹ ਪ੍ਰਮਾਤਮਾ ਹੀ ਹਰੇਕ ਸਰੀਰ ਵਿੱਚ ਵਸ ਰਿਹਾ ਹੈ। ਨਾਨਕ ਦਾਸ ਤਾ ਕੀ ਸਰਨਾਈ, ਨਾਨਕ ਦਾਸ ਤਾ ਕੀ ਸਰਨਾਈ, ਜਾ ਤੇ ਬਿਰਥਾ ਨ ਕੋਈ ਰੇ। ਹੇ ਭਾਈ, ਦਾਸ ਨਾਨਕ ਉਸ ਪ੍ਰਮਾਤਮਾ ਦੀ ਹੀ ਸ਼ਰਨ ਪਿਆ ਹੈ, ਜਿਸ ਦੇ ਦਰ ਤੋਂ ਕੋਈ ਨਿਰਾਸ਼ ਨਹੀਂ ਜਾਂਦਾ। ਆਪਾਂ ਵੀ ਗੁਰੂ ਨਾਨਕ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਮਗਰ ਲੱਗ ਕੇ, ਪਾਏ ਹੋਏ ਪੂਰਨਿਆਂ ਤੇ ਚੱਲ ਕੇ ਉਸ ਪ੍ਰਭੂ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਈਏ ਭਾਈ।
ਅਗਲਾ ਸ਼ਬਦ ਹੈ ਪਾਵਨ ਪਵਿੱਤਰ ਅੰਗ 210 ਤੇ ਸੁਭਾਏਮਾਨ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਇਹ ਵੀ ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ ਦਾ ਸ਼ਬਦ ਹੈ। ਮਹਾਰਾਜ ਕਹਿੰਦੇ, ਇਹ ਰਾਗ ਗੌੜੀ ਪੂਰਬੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਅਕਾਲ ਪੁਰਖ ਵਾਹਿਗੁਰੂ ਇੱਕੋ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ, ਸਾਂਭ ਸੰਭਾਲ ਕਰਨ ਵਾਲਾ, ਸਾਰਾ ਸਿਸਟਮ ਜਿਹੜਾ ਜਿਹਦੇ ਹੱਥ ਵਿੱਚ ਆ, ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ, ਗੁਰਬਾਣੀ ਦੀ ਕਿਰਪਾ ਨਾਲ। ਹੁਣ ਸ਼ਬਦ ਗੁਰੂ ਆਪਾਂ ਨੂੰ ਮਿਲਾ ਦੇਗਾ ਅਕਾਲ ਪੁਰਖ ਵਾਹਿਗੁਰੂ ਨੂੰ, ਜਦੋਂ ਆਪਾਂ ਗੁਰਬਾਣੀ ਨਾਲ ਜੁੜ ਗਏ ਜੀ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਹਰ ਹਰ ਕਬਹੂ ਨ ਮਨਹੁ ਵਿਸਾਰੇ, ਈਹਾ ਊਹਾ ਸਰਬ ਸੁਖ ਦਾਤਾ, ਸਗਲ ਘਟਾ ਪ੍ਰਿਤਪਾਰੇ। ਹੇ ਭਾਈ, ਕਦੇ ਵੀ ਪ੍ਰਮਾਤਮਾ ਨੂੰ ਆਪਣੇ ਮਨ ਤੋਂ ਨਾ ਵਿਸਾਰ। ਉਹ ਪ੍ਰਮਾਤਮਾ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਸਭ ਜੀਆਂ ਨੂੰ ਸੁੱਖ ਦੇਣ ਵਾਲਾ ਹੈ ਤੇ ਸਾਰੇ ਸਰੀਰਾਂ ਦੀ ਪਾਲਣਾ ਕਰਨ ਵਾਲਾ ਹੈ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਮਹਾ ਕਸ਼ਟ ਕਾਟੇ ਖਿਨ ਭੀਤਰ, ਰਸਨਾ ਨਾਮ ਚਿਤਾਰੇ। ਵਾਹ ਵਾਹ। ਹੇ ਭਾਈ, ਜਿਹੜਾ ਮਨੁੱਖ ਆਪਣੀ ਜੀਭ ਨਾਲ ਉਸ ਪ੍ਰਮਾਤਮਾ ਦਾ ਨਾਮ ਚੇਤੇ ਕਰਦਾ ਹੈ, ਉਸ ਮਨੁੱਖ ਦੇ ਉਹ ਪ੍ਰਭੂ ਵੱਡੇ ਵੱਡੇ ਕਸ਼ਟ ਇੱਕ ਖਿੰਨ ਵਿੱਚ ਦੂਰ ਕਰ ਦਿੰਦਾ ਹੈ। ਸੀਤਲ ਸਾਂਤ ਸੂਖ ਹਰ ਸਰਨੀ, ਜਲਤੀ ਅਗਨ ਨਿਵਾਰੇ। ਜਿਹੜੇ ਮਨੁੱਖ ਉਸ ਹਰੀ ਦੀ ਸ਼ਰਨ ਪੈਂਦੇ ਹਨ, ਉਹਨਾਂ ਦੇ ਅੰਦਰੋਂ ਉਹ ਹਰੀ ਤ੍ਰਿਸ਼ਨਾ ਦੀ ਬਲਦੀ ਅੱਗ ਬੁਝਾ ਦਿੰਦਾ ਹੈ। ਉਹ ਵਿਕਾਰਾਂ ਦੀ ਅੱਗ ਵੱਲੋਂ ਠੰਡੇ ਠਾਰ ਹੋ ਜਾਂਦੇ ਹਨ ਤੇ ਉਹਨਾਂ ਦੇ ਅੰਦਰ ਸ਼ਾਂਤੀ ਤੇ ਆਨੰਦ ਹੀ ਆਨੰਦ ਬਣ ਜਾਂਦੇ ਹਨ। ਵਾਹ। ਗਰਭ ਕੁੰਡਲ ਨਰਕ ਤੇ ਰਾਖੇ, ਭਵਜਲ ਪਾਰ ਉਤਾਰੇ। ਹੇ ਭਾਈ, ਪਰਮਾਤਮਾ ਮਾਂ ਦੇ ਪੇਟ ਦੇ ਨਰਕ ਕੁੰਡ ਤੋਂ ਬਚਾ ਲੈਂਦਾ ਹੈ, ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ ਹੈ। ਇਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰ, ਗੁਰੂ ਨਾਨਕ ਸਾਹਿਬ ਕਹਿੰਦੇ। ਚਰਨ ਕਮਲ ਅਰਾਧਤ, ਚਰਨ ਕਮਲ ਅਰਾਧਤ ਮਨ ਮਹਿ, ਜਮ ਕੀ ਤਰਾਸ ਬਿਦਾਰੇ। ਮਹਾਰਾਜ ਕਹਿੰਦੇ ਨੇ, ਪ੍ਰਮਾਤਮਾ ਦੇ ਸੋਹਣੇ ਚਰਨ ਮਨ ਵਿੱਚ ਅਰਾਧਿਆਂ। ਸੋਹਣੇ ਚਰਨ ਕੀ ਆ? ਗੁਰੂ ਦੇ ਬਚਨ ਆਪਣੇ ਮਨ ਦੇ ਵਿੱਚ ਅਰਾਧਨਾ ਕਰਨੀ ਹੈ ਇਹਦੀ, ਸਦਾ ਚੱਲਦਾ ਰਵੇ।
ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਸ਼ਬਦ ਦੇ ਵਿਚਾਰ ਨੇ ਜਿਹੜੇ, ਉਹ ਸਾਡੇ ਹਿਰਦੇ ਘਰ ਵਿੱਚ ਚੱਲਦੇ ਰਹਿਣ। ਚੰਗੀ ਸੋਚ, ਨਾਮ ਬਾਣੀ ਨਾਲ ਜੁੜਿਆ ਰਹੇ ਮਨ ਅੰਦਰੋਂ ਕਰਕੇ। ਕਾਰੋਬਾਰ ਆਪਾਂ ਹੱਥਾਂ ਪੈਰਾਂ ਨਾਲ ਕਰਦੇ ਰਹਿਣਾ। ਮਹਾਰਾਜ ਕਹਿੰਦੇ, ਚਰਨ ਕਮਲ ਅਰਾਧਤ ਮਨ ਮਹਿ, ਜਮ ਕੀ ਤਰਾਸ ਬਿਦਾਰੇ। ਪੂਰਨ ਪਾਰਬ੍ਰਹਮ ਪਰਮੇਸ਼ਰ, ਊਚਾ ਅਗਮ ਅਪਾਰੇ। ਪਰਮਾਤਮਾ ਦੇ ਸੋਹਣੇ ਚਰਨਾਂ ਵਿੱਚ, ਸੋਹਣੇ ਚਰਨ ਮਨ ਵਿੱਚ ਅਰਾਧਿਆਂ ਉਹ ਮੌਤ ਦਾ ਸਹਿਮ ਦੂਰ ਕਰ ਦਿੰਦਾ ਹੈ। ਹੇ ਭਾਈ, ਪਰਮਾਤਮਾ ਸਰਬ ਵਿਆਪਕ ਹੈ, ਸਭ ਤੋਂ ਉੱਚਾ ਮਾਲਕ ਹੈ, ਅਪਹੁੰਚ ਹੈ, ਬੇਅੰਤ ਹੈ। ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ ਉਸ ਬੇਅੰਤ ਤੱਕ। ਸੁਰਤ ਕਰਕੇ ਤੇ ਮਨ ਕਰਕੇ ਅਸੀਂ ਜੁੜ ਸਕਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ, ਉਹ ਵੀ ਗੁਰਬਾਣੀ ਦੇ ਸਹਾਰੇ, ਸ਼ਬਦ ਦੇ ਸਹਾਰੇ। ਸ਼ਬਦ ਨੂੰ ਲੈ ਕੇ ਅਸੀਂ ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਸਕਦੇ ਹਾਂ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਗੁਣ ਗਾਵਤ ਧਿਆਵਤ ਸੁਖ ਸਾਗਰ, ਜੂਏ ਜਨਮ ਨ ਹਾਰੇ। ਮਹਾਰਾਜ ਕਹਿੰਦੇ, ਉਸ ਸੁੱਖਾਂ ਦੇ ਸਮੁੰਦਰ ਪ੍ਰਭੂ ਦੇ ਗੁਣ ਗਾਵਦਿਆਂ ਤੇ ਨਾਮ ਅਰਾਧਦਿਆਂ ਮਨੁੱਖ ਆਪਣਾ ਮਨੁੱਖਾ ਜਨਮ ਬੇਅਰਥ ਨਹੀਂ ਗਵਾ ਜਾਂਦਾ। ਬੇਅਰਥਾ ਜਨਮ ਨਹੀਂ ਜਾਏਗਾ ਤੇਰਾ ਮਨੁੱਖਾ ਜਨਮ, ਜੇ ਤੂੰ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦਾ ਰਹੇਗਾ ਤਾਂ ਭਾਈ। ਕਾਮ ਕ੍ਰੋਧ ਲੋਭ ਮੋਹ ਮਨ ਲੀਨੋ, ਨਿਰਗੁਣ ਕੇ ਦਾਤਾਰੇ। ਮੈਂ ਗੁਣਹੀਣ ਦੇ ਦਾਤਾਰ, ਮੇਰਾ ਮਨ ਕਾਮ ਵਿੱਚ, ਕ੍ਰੋਧ ਵਿੱਚ, ਲੋਭ ਵਿੱਚ, ਮੋਹ ਵਿੱਚ ਫਸਿਆ ਪਿਆ ਹੈ। ਕਰ ਕਿਰਪਾ ਆਪਣੋ ਨਾਮ ਦੀਜੇ, ਨਾਨਕ ਸਦ ਬਲਿਹਾਰੇ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ ਵੀ ਅਰਦਾਸ ਕਰ ਤੇ ਆਖ, ਮਿਹਰ ਕਰ, ਮੈਨੂੰ ਆਪਣਾ ਨਾਮ ਬਖਸ਼, ਮੈਂ ਤੈਥੋਂ ਸਦਾ ਕੁਰਬਾਨ ਜਾਂਦਾ ਹਾਂ। ਆਪਣੇ ਨਾਮ ਦੀ ਦਾਤ ਦੇ ਮੈਨੂੰ ਭੁੱਲੇ ਭਟਕੇ ਨੂੰ, ਮੈਂ ਤੈਥੋਂ ਕੁਰਬਾਨ ਜਾਂਦਾ ਹਾਂ। ਸਤਿਗੁਰੂ, ਕਿਰਪਾ ਕਰਕੇ ਮੈਨੂੰ ਨਾਮ ਦੀ ਦਾਤ ਬਖਸ਼ੋ। ਅਗਲਾ ਸ਼ਬਦ ਰਾਗ ਗਉੜੀ ਚੇਤੀ ਮਹੱਲਾ ਪੰਜਵਾਂ। ਰਾਗ ਗਉੜੀ ਚੇਤੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਕਹਿੰਦੇ, ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਉਹ ਅਕਾਲ ਪੁਰਖ ਵਾਹਿਗੁਰੂ ਸਾਰੀਆਂ ਦਾਤਾਂ ਦੇਣ ਵਾਲਾ ਗੁਰਬਾਣੀ ਦੀ ਕਿਰਪਾ ਨਾਲ ਮਿਲੇਗਾ ਜੀ।
ਸੁਖ ਨਾਹੀ ਰੇ ਹਰ ਭਗਤ ਬਿਨਾ। ਮਹਾਰਾਜ ਕਹਿੰਦੇ, ਹੇ ਭਾਈ, ਪਰਮਾਤਮਾ ਦੀ ਭਗਤੀ ਤੋਂ ਬਿਨਾਂ ਹੋਰ ਕਿਸੇ ਤਰੀਕੇ ਨਾਲ ਸੁੱਖ ਨਹੀਂ ਮਿਲ ਸਕਦਾ। ਪਰਮਾਤਮਾ ਦੀ ਭਗਤੀ ਤੋਂ ਬਿਨਾਂ ਹੋਰ ਜਿੰਨੇ ਮਰਜ਼ੀ ਤਰੀਕਿਆਂ ਦੇ ਨਾਲ ਕੋਈ ਯੋਗ ਸਾਧਨ ਕਰ ਲਾ, ਠੀਕ ਹੈ ਜੀ, ਕੋਈ ਹੱਠ ਕਰ ਲਾ, ਕਿਸੇ ਵੀ ਕਿਸਮ ਨਾਲ ਮਹਾਰਾਜ ਕਹਿੰਦੇ ਤੂੰ ਕੇਸ ਬੰਨ੍ਹ ਕੇ ਭਗਤੀ ਕਰ ਲਾ, ਪੁੱਠਾ ਲਟਕ ਕੇ ਕਰ ਲਾ, ਇੱਕ ਲੱਤ ਤੇ ਖੜ੍ਹ ਜਾ, ਧੂਣੀਆਂ ਤਾਪ ਲਾ, ਜਲ ਧਾਰੇ ਕਰ ਲਾ, ਜਿੰਨੇ ਮਰਜ਼ੀ ਤਰੀਕੇ ਕਰ ਲਾ। ਮਹਾਰਾਜ ਕਹਿੰਦੇ ਪ੍ਰਭੂ ਪਰਮਾਤਮਾ ਦੀ ਭਗਤੀ ਤੋਂ ਬਿਨਾਂ ਹੋਰ ਕਿਸੇ ਤਰੀਕੇ ਨਾਲ ਸੁੱਖ ਨਹੀਂ ਮਿਲ ਸਕਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜੀਤ ਜਨਮ ਏ ਰਤਨ ਅਮੋਲਕ, ਸਾਧ ਸੰਗਤ ਜਪ ਇਕ ਖਿਨਾ। ਮਹਾਰਾਜ ਕਹਿੰਦੇ ਇਸ ਵਾਸਤੇ ਸਾਧ ਸੰਗਤ ਵਿੱਚ ਮਿਲ ਕੇ ਪਲ ਪਲ ਪਰਮਾਤਮਾ ਦਾ ਨਾਮ ਜਪ ਤੇ ਇਹ ਮਨੁੱਖਾ ਜਨਮ ਦੀ ਬਾਜ਼ੀ ਜਿੱਤ ਲਏਗਾ। ਇਹ ਮਨੁੱਖਾ ਜਨਮ ਇੱਕ ਐਸਾ ਰਤਨ ਹੈ ਜਿਸ ਦੀ ਕੀਮਤ ਨਹੀਂ ਪਾਈ ਜਾ ਸਕਦੀ, ਜੋ ਕਿਸੇ ਮੁੱਲ ਤੋਂ ਨਹੀਂ ਮਿਲ ਸਕਦਾ। ਇਹ ਕਿਸੇ ਕੀਮਤ ਤੇ ਵੀ ਨਹੀਂ ਮਿਲ ਸਕਦਾ ਮਨੁੱਖਾ ਜਨਮ। ਜੇ ਕੋਈ ਆਪਾਂ ਐਗਜੈਂਪਲ ਲਈਏ, ਜੇ ਬਾਹਰੀ ਉਦਾਹਰਨ ਵੀ ਕੋਈ ਬਿਮਾਰ ਪੈ ਗਿਆ ਬੰਦਾ ਤੇ ਆਪਾਂ ਕੋਈ ਜਿਹੜਾ ਪੈਸੇ ਵਾਲਾ ਬੰਦਾ, ਚਲੋ ਗਰੀਬ ਨੇ ਤਾਂ ਮਰਨਾ ਹੀ ਹੁੰਦਾ, ਕਿਉਂਕਿ ਗਰੀਬ ਕੋਲੇ ਓਨੀ ਪੂੰਜੀ ਨਹੀਂ ਹੁੰਦੀ ਤੇ ਉਹ ਲਾ ਨਹੀਂ ਸਕਦਾ ਤੇ ਉਹਨੇ ਮਰਨਾ ਕਬੂਲ ਹੁੰਦਾ ਉਹਨੂੰ ਵੀ ਚੱਲ ਹੁਣ ਮਰੇ ਹੀ ਠੀਕ ਆ, ਪੈਸਾ ਕਿੱਥੋਂ ਲਾਵਾਂਗੇ। ਜਿਹੜਾ ਬੰਦਾ ਪੈਸੇ ਵਾਲਾ ਹੈ, ਉਹ ਇਹ ਗੱਲ ਕਹਿੰਦਾ ਵੀ ਡਾਕਟਰ ਨੂੰ ਇਹ ਗੱਲ ਕਹਿੰਦਾ ਵੀ ਡਾਕਟਰ ਵੀ ਚੋਟੀ ਤੋਂ ਚੋਟੀ ਦਾ ਹੋਵੇ, ਸਿਰੇ ਦਾ, ਤੇ ਉਹਨੂੰ ਇਹ ਗੱਲ ਕਹਿੰਦਾ ਵੀ ਪੈਸਾ ਜਿੰਨਾ ਮਰਜ਼ੀ ਲੱਗ ਜੇ, ਬੰਦਾ ਬਚਣਾ ਚਾਹੀਦਾ। ਡਾਕਟਰ ਕੀ ਕਹਿੰਦਾ ਵੀ ਭਾਈ ਮੈਂ ਕੋਸ਼ਿਸ਼ ਕਰਾਂਗਾ ਦਵਾਈ ਬੂਟੀ ਦੇਣ ਦੀ, ਇਲਾਜ ਕਰਨ ਦੀ ਇਹਦੇ ਤੇ, ਇਹਦੀ ਜਾਨ ਬਖਸ਼ਣਾ ਉਸ ਪਰਮਾਤਮਾ ਦੇ ਵੱਸ ਵਿੱਚ ਹੈ, ਉਹਦੇ ਹੱਥ ਵਿੱਚ ਹੈ, ਇਹ ਮੁੱਲ ਨਹੀਂ ਖਰੀਦਿਆ ਜਾ ਸਕਦਾ ਜੀ। ਇਹ ਇੱਥੇ ਦੱਸਤਾ ਮਹਾਰਾਜ ਨੇ, ਜੋ ਕਿਸੇ ਮੁੱਲ ਤੇ ਨਹੀਂ ਮਿਲ ਸਕਦਾ ਮਨੁੱਖਾ ਜੀਵਨ ਆ ਜਿਹੜਾ, ਇਹ ਐਸਾ ਰਤਨ ਹੈ ਜਿਸ ਦੀ ਕੀਮਤ ਨਹੀਂ ਪਾਈ ਜਾ ਸਕਦੀ। ਅੱਗੇ ਮਹਾਰਾਜ ਕਹਿੰਦੇ ਨੇ, ਰਹਾਉ ਵਾਲਾ ਬੰਦ ਆ, ਸੁਤ ਸੰਪਤ ਬਨਤਾ ਬਿਨੋਦ, ਛੋਡ ਗਏ ਬਹੁ ਲੋਗ ਭੋਗ। ਹੇ ਭਾਈ, ਪੁੱਤਰ, ਧਨ ਪਦਾਰਥ, ਇਸਤਰੀ ਤੇ ਲਾਡ ਪਿਆਰ ਅਨੇਕਾਂ ਲੋਕ ਇਹੋ ਜਿਹੇ ਮੌਜ ਮੇਲੇ ਛੱਡ ਕੇ ਇੱਥੋਂ ਚਲੇ ਗਏ ਤੇ ਚਲੇ ਜਾਣਗੇ। ਸਭ ਕੁਝ ਛੱਡ ਕੇ ਲੋਕ ਚਲੇ ਵੀ ਗਏ ਤੇ ਚਲੇ ਜਾਣਗੇ। ਜਿਹੜੇ ਆਪਾਂ ਹੈਗੇ ਆ, ਸਮੇਂ ਆਉਣ ਤੇ ਜਾਣਾ ਹੀ ਹੈ। ਮਹਾਰਾਜ ਅੱਗੇ ਕਹਿਣਾ ਕਰਦੇ ਨੇ, ਹੈਬਰ ਗੈਬਰ ਰਾਜ ਰੰਗ, ਤਿਆਗ ਚੱਲਿਓ ਹੈ ਮੂੜ ਨੰਗ। ਮਹਾਰਾਜ ਕਹਿੰਦੇ, ਹੇ ਭਾਈ, ਵਧੀਆ ਘੋੜੇ, ਵਧੀਆ ਹਾਥੀ ਤੇ ਹਕੂਮਤ ਦੀਆਂ ਮੌਜਾਂ, ਮੂਰਖ ਮਨੁੱਖ ਇਹਨਾਂ ਨੂੰ ਛੱਡ ਕੇ ਆਖਰ ਨੰਗਾ ਹੀ ਇੱਥੋਂ ਤੁਰ ਪੈਂਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਚੋਆ ਚੰਦਨ ਦੇਹ ਫੂਲਿਆ। ਹੇ ਭਾਈ, ਮਨੁੱਖ ਆਪਣੇ ਸਰੀਰ ਨੂੰ ਅਤਰ ਤੇ ਚੰਦਨ ਆਦਿਕ ਲਾ ਕੇ ਮਾਣ ਕਰਦਾ ਹੈ। ਸੋ ਤਨ ਧਰ ਸੰਗ ਰੂਲਿਆ, ਸੋ ਤਨ ਧਰ ਸੰਗ ਰੂਲਿਆ। ਮਹਾਰਾਜ ਕਹਿੰਦੇ ਨੇ, ਪਰ ਇਹ ਨਹੀਂ ਉਹ ਸਮਝ ਸਕਦਾ, ਇਹ ਨਹੀਂ ਸਮਝਦਾ ਕਿ ਉਹ ਸਰੀਰ ਆਖਰ ਮਿੱਟੀ ਵਿੱਚ ਰੁਲ ਜਾਣਾ ਹੈ ਤੇ ਰੁਲ ਜਾਂਦਾ ਹੈ। ਪੱਕਾ ਨਾ, ਚਿਖਾ ਤੇ ਚੜ੍ਹ ਗਿਆ, ਸੁਆਹ ਬਣ ਕੇ ਉੱਡ ਗਿਆ, ਜਿਹੜਾ ਦਫਨਾ ਤਾ ਉਹ ਮਿੱਟੀ 'ਚ ਮਿੱਟੀ ਹੋ ਗਿਆ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਮੋਹ ਮੋਹਿਆ ਜਾਣੇ ਦੂਰ ਹੈ। ਹੇ ਭਾਈ, ਮਾਇਆ ਦੇ ਮੋਹ ਵਿੱਚ ਫਸਿਆ ਮਨੁੱਖ ਸਮਝਦਾ ਹੈ ਕਿ ਪ੍ਰਮਾਤਮਾ ਕਿਤੇ ਦੂਰ ਵਸਦਾ ਹੈ। ਕਹੋ ਨਾਨਕ ਸਦਾ ਹਜ਼ੂਰ ਹੈ। ਪਰ ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਪ੍ਰਮਾਤਮਾ ਸਦਾ ਹਰੇਕ ਜੀਵ ਦੇ ਅੰਗ ਸੰਗ ਵਸਦਾ ਹੈ। ਹੁਣ ਆਪਣੀ ਗੱਲ ਮੰਨਾਂਗੇ ਆਪਾਂ ਕਿ ਗੁਰੂ ਨਾਨਕ ਦੀ ਮੰਨਾਂਗੇ ਜੀ? ਜੇ ਤਾਂ ਹੁਣ ਆਪਣੀ ਮੰਨਣੀ ਆ, ਫਿਰ ਆਪਾਂ ਤਾਂ ਸਮਝਦੇ ਹਾਂ ਵੀ ਬਹੁਤ ਦੂਰ ਰਹਿੰਦਾ, ਉਹ ਕਿਹੜਾ ਦੇਖਦਾ, ਜੋ ਮਰਜ਼ੀ ਆ ਕਰੀ ਚੱਲ। ਪਰ ਗੁਰੂ ਨਾਨਕ ਸਾਹਿਬ ਕਹਿੰਦੇ, ਤੇਰੇ ਹਜ਼ੂਰ ਅੰਦਰ ਹੀ ਬੈਠਾ, ਹਾਜ਼ਰ ਹਜ਼ੂਰ, ਅੰਦਰ ਹੀ ਤੈਨੂੰ ਦੇਖ ਰਿਹਾ, ਅੰਦਰ ਬੈਠਾ ਹੀ। ਚਲੋ ਆਪਾਂ ਇੱਕ ਐਗਜ਼ਾਮਪਲ ਲੈਂਦੇ ਹਾਂ ਇੱਕ ਆਪਾਂ ਵੀ ਜਿਹੜਾ ਬੰਦਾ ਜਦੋਂ ਕੋਈ ਵੀ ਕੰਮ ਕਰਨ ਲੱਗਦਾ, ਜੇ ਤਾਂ ਚੰਗਾ ਕਰਦਾ ਫਿਰ ਤਾਂ ਠੀਕ ਆ, ਓਕੇ ਆ। ਜੇ ਕੋਈ ਮਾੜਾ ਕੰਮ ਕਰਨ ਲੱਗਦਾ, ਉਹਦੇ ਅੰਦਰੋਂ ਆਵਾਜ਼ ਆਉਂਦੀ ਆ ਵੀ ਯਾਰ ਠੀਕ ਨਹੀਂ ਇਹ। ਕਿਤੇ ਦੇਖਿਓ, ਅਜਮਾ ਕੇ, ਧਿਆਨ ਦੇ ਕੇ, ਧਿਆਨ ਦੇਣ ਦੀ ਲੋੜ ਆ। ਅੰਦਰੋਂ ਆਵਾਜ਼ ਆਉਂਦੀ ਆ, ਮਨ ਕਹਿੰਦਾ ਵੀ ਇਹ ਠੀਕ ਨਹੀਂ ਕਰ ਰਿਹਾ ਤੂੰ। ਤੇ ਇੰਨੀ ਗੱਲ ਸੁਣ ਕੇ ਵੀ ਅੰਦਰ ਬੈਠੇ ਨੇ ਕਹਿ ਤਾ ਉਹਨੇ, ਪ੍ਰਮਾਤਮਾ ਨੇ ਦੱਸਤਾ ਤੈਨੂੰ ਵੀ ਇਹ ਠੀਕ ਨਹੀਂ ਕਰ ਰਿਹਾ ਤੂੰ, ਪਰ ਹਟਦਾ ਫੇਰ ਨਹੀਂ, ਫੇਰ ਵੀ ਕਰੀ ਜਾਂਦਾ। ਹਾਥ ਦੀਪਕ ਊਏ ਪਰੇ, ਗੁਰਬਾਣੀ 'ਚ ਪੰਕਤੀ ਆ ਵੀ ਹੱਥ ਵਿੱਚ ਦੀਵਾ ਵੀ ਹੈਗਾ ਗਿਆਨ ਦਾ, ਅੰਦਰ ਗਿਆਨ ਦਾ ਦੀਵਾ ਜਗ ਰਿਹਾ ਵੀ ਗਿਆਨ ਵੀ ਹੈਗਾ ਵੀ ਇਹ ਮਾੜਾ ਕੰਮ ਆ, ਕਰਦਾ ਫੇਰ ਵੀ ਆ, ਫੇਰ ਵੀ ਖੂਹ ਵਿੱਚ ਡਿੱਗੀ ਜਾਂਦਾ। ਇਸ ਤਰ੍ਹਾਂ ਸਤਿਗੁਰੂ।